ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਨਵੀਂ ਵੀਡੀਓ 'ਚ। ਤੁਹਾਨੂੰ ਇੱਥੇ ਲੈਸਟਰ ਦੀ ਨਾ ਰੇਹੜੀ ਮਾਰਕੀਟ ਦਿਖਾਉਂਦੇ ਆ ਗੋਰਿਆਂ ਦੀ। ਵੈਸੇ ਤਾਂ ਸਮ- ਹੈਗੀ ਥੋੜੀ ਜਿਹੀ ਉਹ, ਪਰ ਫਿਰ ਵੀ ਦਿਖਾਉਂਦੇ ਆ ਕਿੱਦਾਂ ਮਾਰਕੀਟ ਲੱਗਦੀ ਹੈ ਇੱਥੇ ਰੇਹੜੀ ਮਾਰਕੀਟ। ਆਹ ਦੇਖੋ ਰੇਹੜੀ ਮਾਰਕੀਟ ਲੱਗੀ ਵੀ, ਉਹ ਬਹੁਤ ਛੋਟੀ ਜਿਹੀ ਰਹਿ ਗਈ ਹਨਾ।
ਫਿਰ ਇਹਦਾ ਮਤਲਬ ਲਾਉਂਦੇ ਹੀ ਨਹੀਂ ਗੇ।
ਲਾਉਂਦੇ ਤਾਂ ਹੋਣੇ ਉਹ ਪਰਲੇ ਪਾਸੇ ਆ। ਮੈਂ ਤਾਂ ਕਹਿੰਦਾ ਕਾਫੀ ਹੁੰਦੀ ਆ ਨਾ ਕਈ ਵਾਰ ਤਾਂ, ਉਹਦਾ ਥੋੜੀ ਜਿਹੀ ਰਹਿ ਗਈ। ਇਹ ਇੰਡੀਆ ਵਾਂਗ ਇੰਡੀਆ 'ਚ ਦੂਜੀਆਂ ਰੇਹੜੀਆਂ ਹੁੰਦੀਆਂ, ਇੱਥੇ ਇਦਾਂ ਰੱਖ ਦਿੰਦੇ ਆ ਸਮਾਨ।
ਖਤਮ ਹੋ ਗਈ ਕੋਈ।
ਇਹ ਆਹ ਹਾਕਾਂ ਪੈਂਦੀਆਂ ਦਿਖਾਉਂਦੇ ਆ ਤੁਹਾਨੂੰ, ਜਿੱਦਾਂ ਇੰਡੀਆ 'ਚ ਹਾਕਾਂ ਪੈਂਦੀਆਂ ਉਦਾਂ ਪਾਉਣਗੀਆਂ। ਦੇਖੀ ਹੱਕ ਥੋੜਾ ਜਿਹਾ ਸਸਤਾ ਮਾਲ ਮਿਲ ਜਾਂਦਾ ਇੱਥੇ। ਵਨ ਪਾਉਂਡ ਨੂੰ ਆਹ ਬੋਲ, ਜਿੱਦਾਂ ਇੰਡੀਆ 'ਚ ਹਾਕਾਂ ਪੈਂਦੀਆਂ ਉਦਾਂ ਤੈਨੂੰ ਦਿਖਾਉਂਦੇ ਆ ਬਾਈ ਪੈਂਦੀਆਂ। ਇੱਕ ਬੁੜਾ ਮਾਰ ਰਿਹਾ ਗੋਰਾ। ਅੱਜ ਹੈ ਨਹੀਂ ਮਾਰਕੀਟ, ਥੋੜੀ ਜਿਹੀ ਡਾਊਨ ਆ ਵੀ ਘਾਟਾ, ਨਹੀਂ ਤਾਂ ਬਹੁਤ ਰਸ਼ ਹੁੰਦਾ। ਇੰਡੀਆ ਦੀ ਤਰ੍ਹਾਂ ਆਵਾਜ਼ਾਂ ਪੈਂਦੀਆਂ ਹੁੰਦੀਆਂ ਉਰੇ। ਦੋ ਦੋ ਬਾਲ ਡੇਢ ਪਾਉਂਡ ਦੇ ਲੱਗੇ ਹੋਏ ਆ। ਮੈਂ ਕਿਹਾ ਦੋ ਬਾਲ ਇੱਕ ਸੌ ਪੰਜਾਹ ਦੇ ਲੱਗੇ ਹੋਏ ਆ। ਬਾਬਾ ਦੇਖੋ ਕਿੱਦਾਂ ਇੰਡੀਆ 'ਚ ਹਾਕਾਂ ਪੈਂਦੀਆਂ ਹੁੰਦੀਆਂ, ਐ ਮਾਰ ਰਿਹਾ ਇੱਧਰ।
Three ball fifty.
Fifty
Fifty p.
India India ਦੀ ਤਰ੍ਹਾਂ ਹਾਕਾਂ ਮਾਰ ਰਿਹਾ ਬੁੜਾ। ਹੌਕਰਸ ਜਿੱਦ ਕਹਿੰਦੇ ਆ ਹਨਾ।
ਹੂੰ।
ਮੈਂ ਕਿਹਾ ਇੰਡੀਆ ਦੀ ਤਰ੍ਹਾਂ ਹਾਕਾਂ ਮਾਰ ਰਿਹਾ ਬੁੜਾ, ਪਰ ਬਹੁਤ ਪੈਂਦੀਆਂ ਹੁੰਦੀਆਂ।
ਸਹੀ ਗੱਲ।
ਅੱਜ ਤਾਂ ਘਾਟਾ ਹੋ ਰਿਹਾ ਹਨਾ। ਇੱਕ ਵਾਰ ਤੁਹਾਨੂੰ ਦਿਖਾ ਦੇਵਾਂ ਘੁਮਾ ਕੇ ਇਸ ਤਰ੍ਹਾਂ।
ਮੈਂ ਕਿਹੜਾ ਕੱਲ ਲੈ ਕੇ ਆਈ ਸੀ, ਮਿੱਠਾ ਨਹੀਂ ਸੀ।
ਕਿਆ ਇਹ ਤਾਂ ਇਹ ਵੀ ਮੈਨੂੰ ਤਾਂ ਯੈਲੋ ਜਿਹਾ ਲੱਗਦਾ, ਦੇਖ ਇੱਥੇ ਪਿੱਛੇ ਥੱਲੇ ਤੇ ਇੰਨਾ ਵਧੀਆ ਜਿਹਾ ਨਹੀਂ ਲੱਗਦਾ
ਨਾ।
ਹਨਾ।
ਹਮ, ਹਾਂ, ਅੰਦਰ ਤੇ ਚਿਪ ਚਿਪ ਜੀ ਕਰਦੀ ਸੀ ਫਿਰ ਬਹੁਤ ਚਿਪ ਚਿਪ ਕਰਦੀ।
ਇੱਥੇ ਵਾਹ ਵਾਹ ਬਰਾਵੋ ਲੱਗਾ।
I don't think so.
ਅੰਗੂਰ ਲੱਗੇ ਹੋਏ ਆ ਵਨ ਵਨ ਪਾਉਂਡ ਨੂੰ, ਸਸਤਾ ਮਾਲ ਲੱਗ ਜਾਂਦਾ ਉਰੇ ਇੱਕ ਸੌ ਪੰਜਾਹ ਨੂੰ ਆ। ਵਨ ਵਨ ਪਾਉਂਡ ਨੂੰ ਬਾਲ ਲੱਗੇ ਹੋਏ ਸਾਰੇ, ਇੱਕ ਪਾਉਂਡ ਔਰੇਂਜ, ਇੱਕ ਪਾਉਂਡ ਫਰਾ ਸਟ੍ਰਾਬੇਰੀ ਇੱਕ ਪਾਉਂਡ ਨੂੰ
ਉੱਧਰ ਬਹੁਤ ਬੜੀ ਲੱਗਦੀ ਹੁੰਦੀ ਸੀ ਹਨਾ,
ਹੈ। ਪਹਿਲਾਂ ਬਹੁਤ ਬੜੀ ਹੁੰਦੀ ਸੀਗੀ।
ਪਰ ਅੱਜ ਤਾਂ ਟਾਈਮ ਵੀ ਨਹੀਂ ਹੋਇਆ ਕਿ ਟਾਈਮ
ਹਾਂ, ਪਤਾ ਨਹੀਂ, ਦੇਖ ਲਓ ਇਦਾਂ ਨਾ ਜਿੱਦਾਂ ਇੰਡੀਆ ਰੇਹੜੀ ਮਾਰਕੀਟ ਲੱਗਦੀ ਹੈ, ਇਦਾਂ ਹੀ ਲੱਗਦੀ ਹੈ ਇੱਥੇ ਰੇਹੜੀ ਮਾਰਕੀਟ। ਇਹ ਕਾਫੀ ਬੜੀ ਹੁੰਦੀ ਹੈ ਵੈਸੇ, ਹੁਣ ਤਾਂ ਘੱਟ ਰਹਿ ਗਈਆਂ ਸ਼ਾਪਾਂ ਬਹੁਤ ਇੱਥੇ, ਥੋੜੀ ਚੇਂਜ ਕਰਤੀ ਇਹ ਇਹਨਾਂ ਨੇ। ਪਹਿਲਾਂ ਕਾਫੀ ਬੜੀ ਹੁੰਦੀ ਸੀਗੀ, ਹਾਕਾਂ ਪੈਂਦੀਆਂ ਹੁੰਦੀਆਂ ਨੇ ਪੂਰੀਆਂ। ਇਹ ਲੈਸਟਰ ਟਾਊਨ ਸੈਂਟਰ ਦੇ ਵਿਚਕਾਰ ਆ ਬਿਲਕੁਲ, ਮਾਰਕੀਟ ਪਲੇਸ ਆ ਇਸ ਏਰੀਆ ਨੂੰ ਕਹਿੰਦੇ। ਮਾਰਕੀਟ ਪਲੇਸ ਦੇ ਵਿੱਚ ਸੇਲ, ਬੈਗ ਸ਼ੈਗ ਵਿਕਣ ਡਏ ਆ। ਲੈਸਟਰ ਦੇ ਵਿੱਚ ਤੁਹਾਨੂੰ ਟਾਊਨ ਸੈਂਟਰ 'ਚ ਥੋੜਾ ਜਿਹਾ ਸਮਾਨ ਸਸਤਾ ਮਿਲ ਜਾਂਦਾ ਹੋਰਾਂ ਨਾਲੋਂ, ਕਿਉਂਕਿ ਇੱਥੇ ਵੈਰਾਈਟੀ ਬਹੁਤ ਹੁੰਦੀ ਹੈ। ਲਓ ਜੀ ਦੋਸਤੋ, ਸਾਈਪਰਸ ਦਾ ਬਲੌਗ ਤਾਂ ਫਿਨਿਸ਼ ਹੋ ਗਿਆ, ਸਾਈਪਰਸ ਦੀ ਸੀਰੀਜ਼। ਹੁਣ ਮੁੜ ਕੇ ਅਸੀਂ ਫੇਰ ਆ ਗਏ ਲੈਸਟਰ ਦੇ ਵਿੱਚ, ਇੰਗਲੈਂਡ 'ਚ। ਸੋ ਹੁਣ ਲੈਸਟਰ ਇੰਗਲੈਂਡ ਦੇ ਵਿੱਚ ਕਿਆ ਕੁਛ ਚੱਲਦਾ ਉਹ ਤੁਹਾਨੂੰ ਦਿਖਾਵਾਂਗੇ। ਅੱਜ ਆਏ ਹਾਂ ਅਸੀਂ ਹਾਈ ਕ੍ਰਾਸ ਦੇ ਵਿੱਚ, ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ ਸ਼ਾਪਿੰਗ ਕਰਨ। ਸੋ ਅਸੀਂ ਕਿਹਾ ਸ਼ਾਪਿੰਗ ਤਾਂ ਕਰਨ ਆਏ ਹਾਂ, ਤੁਹਾਨੂੰ ਵੀ ਨਾਲ ਘੁਮਾ ਦਈਏ, ਆ ਜਾਓ ਫਿਰ। ਰੌਣਕਾਂ ਦੇਖੋ ਹਾਈ ਕ੍ਰਾਸ ਦੀਆਂ ਲੱਗੀਆਂ ਹੋਈਆਂ, ਠੀਕ ਹੈ ਜੀ। ਤੇ ਸ਼ਾਮ ਦਾ ਟਾਈਮ ਹੈ ਜੀ, ਹਾਈ ਕ੍ਰੋਸ 'ਚ ਰਸ਼ ਘਟ ਗਿਆ ਬਹੁਤ ਜ਼ਿਆਦਾ। ਦਿਨ ਦੇ ਵਿੱਚ ਤਾਂ ਚੰਗਾ ਰਸ਼ ਹੁੰਦਾ ਇੱਥੇ, ਪਰ ਹੁਣ ਕਿਉਂਕਿ ਸ਼ਾਮ ਦੇ ਛੇ ਸੱਤ ਵੱਜਣੇ ਵਾਲੇ ਹੋ ਗਏ, ਬਹੁਤ ਸਾਰੀਆਂ ਤਾਂ ਸ਼ਾਪਾਂ ਬੰਦ ਹੋ ਗਈਆਂ। ਅਸੀਂ ਇੱਕ ਦੋ ਚੀਜ਼ਾਂ ਲੈਣੀਆਂ ਸੀਗੀਆਂ ਤੇ ਚੱਲ ਅਸੀਂ ਹਾਈ ਕ੍ਰੋਸ ਘੁੰਮੇ ਆਉਂਦੇ।
ਤੇ ਤਾਂ ਮੈਨੂੰ ਲੱਗਦਾ ਵੀ ਅੱਠ
ਹਾਈ ਕ੍ਰੋਸ 'ਚ ਰੌਣਕ ਰਹਿੰਦੀ ਹੈ, ਪਰ ਅੱਜ ਤਾਂ ਹੈ ਹੀ ਨਹੀਂ ਰੌਣਕ, ਬੰਦ ਹੋ ਗਿਆ ਨਾ। ਸੱਤ ਵੱਜਣੇ ਵਾਲੇ ਹੋ ਗਏ, ਇਸ ਕਰਕੇ ਰਸ਼ ਰਿਹਾ ਨਹੀਂ ਇੰਨਾ। ਦੇਖੋ ਖਾਲੀ ਇੱਥੇ ਨਾ ਸ਼ੋਰੂਮ ਖਾਲੀ ਵੀ ਹੋਈ ਜਾਂਦੇ ਛੇਤੀ, ਮਤਲਬ ਕਿ ਬੰਦ ਹੋਈ ਜਾਂਦੇ ਆ। ਕਿਰਾਇਆ ਹੈਗਾ ਬਹੁਤ ਜ਼ਿਆਦਾ, ਕਈ ਚੱਲਦੇ ਆ ਸ਼ੋਰੂਮ, ਕਈ ਨਹੀਂ ਚੱਲਦੇ, ਫਿਰ ਥੋੜੀ ਦੇਰ ਬਾਅਦ ਬੰਦ ਹੀ ਹੋ ਜਾਂਦੇ ਸ਼ੋਰੂਮ। ਚੱਲੇ ਚੱਲੀ ਜਿਹੜੀ ਵੀ ਖਾਲੀ ਹੋ ਪਈ ਅੱਜ ਤਾਂ
ਰਸ਼ ਪੈ ਲਿਆ ਨਾ ਪਹਿਲਾਂ, ਮੈਂ ਰਸ਼ ਪੈ ਲਿਆ ਪਹਿਲਾਂ।
ਹੈ, ਰਸ਼ ਪੈ ਲਿਆ, ਸਹੀ ਗੱਲ
ਵਧੀਆ, ਸ਼ਾਮ ਨੂੰ ਖਾਲੀ ਖਾਲੀ ਇਹ ਖੁੱਲੀ ਹੋਊਗੀ, ਖੁੱਲੀ ਹੋਊਗੀ।
ਹੈ। ਇਹ ਤਾਂ ਖੁੱਲੀ ਹੋਣੀ ਚਾਹੀਦੀ ਹੈ। ਲੋਕੀ ਥੱਕ ਕਰਕੇ ਬੈਠੇ ਆ ਸਭ ਸੈਂਟਰ ਦੇ ਵਿੱਚ,
ਪੈਸਾ ਲਾ
ਪੈਸੇ ਪੂਸੇ ਲਾਇਆ ਏ ਆਪਣੇ, ਖਾਲੀ ਹੋ ਕੇ ਬਹਿ ਜਾਂਦੀ ਹੈ ਫਿਰ ਦੁਨੀਆ।
ਆਪਾਂ ਲੈਣਾ ਸ਼ੈਂਪੂ,
ਆਪਾਂ ਲੈਣਾ ਜੀ ਸ਼ੈਂਪੂ। ਲਓ ਜੀ ਲਓ, ਸ਼ੈਂਪੂ ਦੇਖੋ। ਹੂੰ
ਡੱਕ ਸਾਬਣ, ਡੱਕ ਸਾਬਣ, ਸਾਬਣ
ਹੋਰ ਕੀ ਲੈਣਾ? ਸਾਬਣ ਸਾਬਣ ਸਾਬਣ
ਇਹ ਹੈਗਾ ਹਜੇ ਕੋਲਗੇਟ।
ਪੇਸਟ ਹੈਗਾ।
ਹਾਂ,
ਅਸੀਂ ਆਏ ਆ, ਬਰਸ਼ ਲੈ ਲੈ ਯਾਰ ਇੱਕ ਦੋ, ਪਰ ਉਹਦੇ ਚ ਲੈਨੇ ਆਪਾਂ, ਉਹ ਬਰਸ਼ ਜ਼ਿਆਦਾ ਵਧੀਆ ਹੈਂ।
ਬਰਸ਼ ਲੈ ਕੇ ਦੇ ਲਾ ਕੇ ਕਾਫੀ। ਚਲੋ ਠੀਕ ਹੈ ਨਾ, ਕਿਸੇ ਦੇ ਯੂਜ਼ ਤੋਂ ਕਰਦੇ ਹੋਗੇ।
ਉਹੀ ਤਾਂ ਹੈ, ਹੁਣ ਉਹਦੇ ਆਦਤ ਪਈ ਹੁਣ ਉਹ।
ਸਾਰੇ ਪੈਕਟ ਲੈ ਕੇ ਰੱਖਣਾ ਫਿਰ ਜਦ ਕਦੇ ਕਦੇ ਕਰਨਾ ਹੁੰਦਾ ਹੁੰਦਾ ਹੀ ਨਹੀਂ ਗੇ।
ਗਲਵਜ਼
ਆ ਲੈ ਲਵਾਂ
ਲਓ ਜੀ ਲਓ, ਜੋ ਲੈਣੇ ਵਾਲਾ ਲਓ।
ਸਾਬਣ। ਇਹ ਤਾਂ ਏਦਾਂ ਕਿੱਥੇ ਨਹੀਂ ਪੈਕ ਨਹੀਂ ਹੈਗਾ, ਫਿਰ ਏਦਾਂ ਹੀ ਲੈ ਲਵਾਂ।
ਇੱਦਾਂ ਹੀ ਇਹਨੇ ਚਾਰ ਪੰਜ ਲੈ ਲਾ। ਪੈਕਟ ਨਹੀਂ ਹੈਗਾ ਹਨਾ?
ਜਾਂ ਹਾਂ, ਸਾਰੀਆਂ ਖੁੱਲੀਆਂ ਹੋਈਆਂ।
ਲੈ ਲੈ ਫਿਰ, ਕੋਈ ਨਹੀਂ, ਚਾਰ ਪੰਜ ਲੈ ਲਾ। ਇਹਨਾਂ ਨੇ ਖੋਲ ਕੇ ਲਾਈਆਂ ਵੀ ਆ ਪੈਕਟ। ਚਾਰ ਲੈ ਲੈ ਇੰਨੇ ਨਹੀਂ। ਹੂੰ, ਬਾਕੀ ਫਿਰ ਪੈਕਟ ਜਿੱਥੇ ਮਿਲੂਗਾ ਪੈਕਟ ਲੈ ਲਈ ਬੜਾ।
ਛੇ ਲੈ ਲੈਂਦੇ ਆ ਫਿਰ ਦਾ।
ਉਹ ਤਾਂ ਨਹੀਂ,
ਆ ਤਾਂ ਸ਼ੈਂਪੂ ਆ।
ਲੀਵ it ਫਿਰ, ਛੱਡ ਜੇ ਨਹੀਂ ਉੱਥੋਂ ਲਗਾ ਚਲੀ। ਚੱਲ ਫਿਰ ਚਲੋ, ਬੰਦ ਹੋ ਰਹੀ ਹੈ ਨਾ।
ਉਧਰ ਹੀ ਘੁੰਮ ਕੇ ਆਉਂਦੇ।
ਹੂੰ ਰਸੀਦ ਲੈਣੀ ਹੈ।
ਹਾਂ।
ਆ ਬੈਗ ਤੇਰਾ ਖਾਸਾ ਭਾਰੀ ਹੋ ਗਿਆ ਯਾਰ, ਹੈਨਾ?
ਹੂੰ। Thank you, bye.
ਭੱਜੋ ਭੱਜੋ।
ਹੋਮ ਬਾਰਗਨ ਦੇ ਵਿੱਚ ਚੱਲਾਂਗੇ, ਉੱਥੇ ਦੇਖੀ ਉੱਥੇ ਯਾਰ ਇੱਥੇ ਦੇ ਪ੍ਰਾਈਸ ਕਿੰਨਾ ਫਰਕ ਹੋਊਗਾ, ਕਿਉਂਕਿ ਇੱਥੇ ਹੈ।
ਹਾਂ, ਪਰ ਸੀਟ ਹੈਗੀ ਆ ਪਰ ਸੀਟ ਹੈਗੀ ਆ ਸ਼ੈਂਪੂ।
ਹਾਂ ਨਹੀਂ, ਉਹ ਤਾਂ ਪਤਾ ਕੀ ਆ, ਉਹ ਉੱਥੇ ਲੋਕ, ਇੱਥੇ ਤਾਂ ਆਮ ਬੰਦਾ ਇੱਕ ਦੋ ਚੀਜ਼ ਲੈਣੇ ਵਾਲੇ ਆਉਂਦਾ ਨਾ, ਜਿਹਨੇ ਇੱਕ ਦੋ ਚੀਜ਼ ਲੈਣੀ, ਇਸ ਕਰਕੇ ਉਹ। ਲਓ ਜੀ, ਟਾਊਨ ਦੀਆਂ ਰੌਣਕਾਂ ਚੈੱਕ ਕਰੋ। ਸੈਟਰਡੇ ਸੰਡੇ ਤਾਂ ਇੱਥੇ ਅੱਜ ਤਾਂ ਉਹ ਵੀ ਰੌਣਕਾਂ ਜ਼ਿਆਦਾ ਹੁੰਦੀ ਆ, ਤੇ ਹੁਣ ਤਾਂ ਫਿਰ ਵੀ ਸ਼ਾਮ ਦਾ ਟਾਈਮ ਹੋ ਗਿਆ। ਹੁਣ ਆਪਾਂ ਕਿੱਧਰ ਜਾਣਾ ਜੀ?
ਕੱਢਣੀ ਆ।
ਹੋਮ ਬਾਰਗਨ ਵਾਲੇ ਕਹਿੰਦੀ ਸੀ, ਉਹ ਕਿੱਥੇ ਆ?
ਹਾਂ, ਫਿਰ ਇੱਥੋਂ ਆਪਾਂ ਪੈਦਲ ਤੇ ਜਾਵਾਂਗੇ।
ਅਵੇ ਛੇ ਵਜੇ ਤੋਂ ਬਾਅਦ ਹੈ ਨਾ ਪਾਰਕਿੰਗ ਦੇਖੋ ਕਿੰਨੀ ਖਾਲੀ ਪਈ ਹੈ। ਛੇ ਤੋਂ ਪਹਿਲਾਂ ਆਨੇ, ਸਵੇਰੇ ਆਨੇ ਨਾ, ਇੱਥੇ ਪਾਰਕਿੰਗ ਨਹੀਂ ਮਿਲਦੀ ਹੁੰਦੀ। ਕਿੰਨੀ ਬੜੀ ਪਾਰਕਿੰਗ ਆ ਇਹ, ਇੱਕ ਵੀ ਇੱਥੇ ਕਈ ਵਾਰ ਹੁੰਦੀ ਨਹੀਂ ਪਾਰਕਿੰਗ, ਬਹੁਤ ਇਹ ਰੂਫ ਤੇ ਲਾਉਣੀ ਪੈਂਦੀ ਹੈ ਕਿਤੇ ਹੋਰ। ਹੁਣ ਸਾਰੀ ਖਾਲੀ ਪਈ ਹੈ। ਛੇ ਵਜੇ ਤੋਂ ਬਾਅਦ ਫਿਰ ਕੌਵੇਂ ਪੈਣੇ ਆ। ਗੱਡੀ ਆਪਣੀ ਗੱਲੀ ਫੜੀ ਆ ਦੇਖੋ। ਸੋ ਹੁਣ ਅਸੀਂ ਆਏ ਆ ਜੀ ਇੱਕ ਹੋਰ ਸ਼ਾਪਿੰਗ ਮਾਲ ਦੇ ਵਿੱਚ, ਸੇਂਟ ਜੋਰ ਸ਼ਾਪਿੰਗ ਮਾਲ ਪੈਂਦਾ। ਇੱਥੇ ਬਹੁਤ ਸਾਰੀਆਂ ਮਾਰਕੀਟਾਂ, ਕਿਉਂਕਿ ਇੱਕ ਦੋ ਚੀਜ਼ਾਂ ਜਿਹੜੀਆਂ ਲੈਣੀਆਂ ਸੀ ਉੱਥੇ ਸ਼ਾਪਾਂ ਛੇਤੀ ਬੰਦ ਹੋਣ ਲੱਗ ਗਈਆਂ ਸੀ ਹਾਈ ਕ੍ਰਾਸ। ਫਿਰ ਅਸੀਂ ਕਿਹਾ ਸੋਚੀ ਆਏ ਵੇ ਤਾਂ ਹੈਗਾ ਹੀ ਆ ਹੁਣ, ਵੀ ਕਿਉਂ ਨਾ ਕਿਸੇ ਹੋਰ ਸ਼ਾਪਿੰਗ ਮਾਲ ਜਾਇਆ ਜਾਵੇ। ਹੋਮ ਬਾਰਗਨ ਆਉਣਾ ਸੀਗਾ ਅਸੀਂ ਦਰਅਸਲ। ਸੋ ਹੋਮ ਬਾਰਗਨ ਹੈਗੀ ਆ ਇੱਥੇ। ਹੋਮ ਬਾਰਗਨ ਵੀ ਮੈਂ ਕਹਿੰਦਾ ਬੰਦ ਨਾ ਹੋਣੇ ਵਾਲੀ ਹੋਵੇ ਯਾਰ, ਦੇਖ ਲਓ। ਪਰ ਲੋਕੀ ਤਾਂ ਇਹ ਜਾਈ ਜਾਂਦੇ ਹਨ।
ਨਹੀਂ, ਇਹ ਨੌ ਵਜੇ, ਅੱਠ ਵਜੇ ਹੁੰਦੀ ਆ, ਅੱਠ ਨੌ ਵਜੇ ਹੁੰਦੀ ਆ।
ਹੈਂ, ਅੱਠ ਵਜੇ
ਹਾਂ, ਅੱਠ ਜਾਂ ਨੌ ਵਜੇ।
ਟਾਈਮ ਦੇਖ ਕਿੰਨਾ ਲਿਖਿਆ ਲਿਖਿਆ ਹੋਇਆ ਨਾ, ਫੋਰ ਫੋਰਟੀ ਨਾਈਨ ਦੀਆਂ ਕਿੰਨੀਆਂ ਲੱਗੀਆਂ? ਮੈਂ ਅੱਠ
ਹਾਂ,
ਅੱਠ ਦਾ ਪੈਕ ਫੋਰ ਫੋਰਟੀ ਨਾਈਨ ਦਾ। ਉੱਥੋਂ ਅਸੀਂ ਲਈ ਹੈ ਨਾਈਨਟੀ ਪੀ ਦੀ ਇੱਕ, ਇੰਨਾ ਫਰਕ ਆ। ਹਾਈ ਕ੍ਰਾਸ ਦੇ ਵਿੱਚ ਨਾਈਨਟੀ ਪੀ ਦੇ ਇੱਕ, ਇੱਥੇ ਸਿਕਸਟੀ ਪੀ ਦੇ ਵੀ ਘੱਟ ਦੀ ਬੈਠਦੀ ਆ ਇੱਕ। ਦੇਖਿਆ ਕਿੰਨਾ ਫਰਕ ਪੈ ਗਿਆ। ਇਹ ਹੋਮ ਬਾਰਗਨ ਇਹਦਾ
ਇਹ ਆਪਾਂ ਨੂੰ ਛੇ ਸੌ ਗ੍ਰਾਮ ਵਾਲੀ ਪਈ ਆ
ਇੱਕ ਸੌ ਗ੍ਰਾਮ ਵਾਲੀ,
ਸਾਢੇ ਚਾਰ ਪਾਉਂਡ ਦੀ।
ਤੇਰਾ ਥ੍ਰੀ ਨਾਈਨਟੀ ਨਾਈਨ ਦੀ ਗੱਡੀ ਹੈ।
ਇਹ ਕਿੰਨੇ ਗ੍ਰਾਮ ਵਾਲੀ?
ਹੈ ਫਿਰ ਫਿਰ ਤੈਨੂੰ ਦੱਸਿਆ ਨੀ, ਇੱਥੇ ਫੇਰ ਫੇਰ ਇੱਥੇ ਤੇ ਲੈਣ ਦਾ ਜ਼ਿਆਦਾ ਫਾਇਦਾ ਹੋਮ ਬਾਰਗਨ ਦੇ ਵਿੱਚੋਂ ਲਓ ਜਿਹੜੀ ਚੀਜ਼ ਲੈਣੀ ਹੈ।
ਇਹ ਸੱਤ ਸੌ ਵਾਲੀ, ਉਹ ਛੇ ਸੌ ਵਾਲੀ, ਫਿਰ ਵੀ ਉਹਨਾਂ ਸੱਤ ਸੌ ਅੱਗੇ ਨੂੰ ਚੱਲ ਪਤਾ ਬੋਲਿੰਗ ਕਰਨਾ ਲੈਣਾ।
ਨੋ, ਹੋਮ ਬਾਰਗਨ ਬਹੁਤ ਜ਼ਿਆਦਾ ਵਧੀਆ ਪ੍ਰਾਈਸ ਮਿਲਦੇ ਆ ਹੋਮ ਬਾਰਗਨ ਦੇ ਵਿੱਚ। ਆਪਾਂ ਉਹਦੇ 'ਚੋਂ ਲੈ ਲੈਂਦੇ ਆ, ਉਹਦੇ 'ਚੋਂ ਠੀਕ ਆ, ਐਮਰਜੈਂਸੀ ਤੁਸੀਂ ਲੈਣਾ ਕੁਛ ਲੈ ਲਓ ਹਨਾ।
ਹਾਂ,
ਪਰ ਜੇ ਤੂੰ ਕਹੇ ਵੀ ਉਹਦੇ ਵਿੱਚ ਆਪਾਂ ਸ਼ਾਪਿੰਗ ਉਹਦੇ 'ਚੋਂ ਕਰੋ, ਉਹ ਮਹਿੰਗੀ ਪੈਂਦੀ ਹੈ। ਹੋਰ ਕੀ ਲੈਣਾ ਆਪਾਂ ਨੇ?
ਲੈਣੀ ਤਾਂ ਨਹੀਂ ਆਹੀ ਦੋ ਆਹੀ ਦੋ ਲੈਣੀਆਂ ਸੀ ਹੁਣ ਤੱਕ।
ਹੈਂ, ਬਸ ਆਹੀ ਦੋ ਚੀਜ਼ਾਂ ਸੀ।
ਉੱਧਰ ਤਾਂ ਨਹੀਂ ਹੈਗੀ।
ਵਜੇ ਹੋਣੀਆਂ ਨੇ।
ਉਮਰਾ ਨੌ ਵਜੇ ਬੰਦ ਹੋਣੀ। ਕੀ ਟਾਈਮ ਹੋਇਆ ਹਜੇ?
ਅੱਧੇ ਸੱਤ ਵੀ ਨਹੀਂ ਵੱਜੇ।
ਨਹੀਂ ਨਹੀਂ ਯਾਰ, ਸੱਤ ਤਾਂ ਵੱਜ ਗਏ ਹੁਣ,
ਨਹੀਂ, ਹਜੇ ਨਹੀਂ, ਸੱਤ ਵੱਜ ਗਏ ਹੋਣੇ।
ਸਾਢੇ ਸੱਤ ਹੋਣੇ ਵਾਲੇ ਆ, ਕਹਿੰਦੀ ਸੱਤ ਵੀ ਨਹੀਂ ਪੁੱਛੀ।
ਚਲੋ ਚਲੋ।
ਇਹ ਕੀ ਆ? ਅੱਛਾ, ਉਦਾਂ ਚੋਵੇ ਇਹ ਜਿਹੀਆਂ ਚੀਜ਼ਾਂ ਲਈ ਜਾਂਦੇ। ਕਾਊਂਟਰ ਸਾਰੇ ਬੰਦ ਪਏ ਆ, ਮੈਂ ਦੋ ਖੋਲੇ ਵੇ ਆ ਨਾ ਇਹਨਾਂ ਨੇ। ਤੇ ਕਿੰਨੇ ਦਾ ਸਮਾਨ ਆ? ਸਿਰਫ ਸੱਤ ਪਾਉਂਡ ਦਾ ਨਾ। ਉੱਥੇ ਸੱਤਰ ਸਤਾਰਾਂ ਦਾ ਇੰਨਾ ਕੁ ਸਮਾਨ, ਇੱਥੇ ਸੱਤ ਪਾਉਂਡ ਦਾ। ਦੇਖਿਆ ਆਹ ਫਰਕ ਆ। ਹੋਮ ਬਾਰਗਨ ਚਰ ਉਹ ਕਿਹੜੀ ਸੀਗੀ? ਸੁਪਰ ਡਰੱਗ।
ਉਹ ਨਹੀਂ, ਬੋਡੀ ਕੇਅਰ, body care.
ਹਾਂ ਹੈ, Body care, body care. ਉੱਥੇ ਤਾਂ ਨਾ ਕਈ ਚੀਜ਼ਾਂ ਉੱਥੇ ਸਸਤੀਆਂ ਮਿਲਦੀਆਂ, ਸਸਤੀਆਂ ਨਹੀਂ ਮਤਲਬ ਵੀ ਉੱਥੇ ਤਾਂ ਐਮਰਜੈਂਸੀ ਵਾਲਾ ਕੰਮ ਹੈ ਯਾਰ, ਤੁਸੀਂ ਮਾਰਕੀਟ ਗਏ ਪਏ ਤਾਂ ਲੈ ਲਓ, ਨਹੀਂ ਤਾਂ ਫਿਰ ਇਹੋ ਜਿਹੀ ਮਾਰਕੀਟ ਆਉਣਾ ਚਾਹੀਦਾ। ਮੌਸਮ ਬਹੁਤ ਵਧੀਆ ਅੱਜ, ਸੈਟਰਡੇ ਸੰਡੇ ਨੂੰ ਮੌਸਮ ਵਧੀਆ ਹੋਵੇ ਨਾ, ਉਦਾਂ ਹੀ ਰੌਣਕਾਂ ਲੱਗ ਜਾਂਦੀਆਂ।
ਗੱਡੀ ਖੋਲ ਦਿੰਦੇ ਆ ਬਸ ਨਾ ਕਰੋ, ਪਰ ਗੱਡੀ ਉੱਧਰ ਹੀ ਲੈ ਚੱਲਦੇ ਆ ਨਾ, ਉੱਧਰ ਹੀ ਲੈ ਚੱਲਦੇ, ਉੱਧਰਲੀ ਪਾਰਕਿੰਗ ਚ ਲਾ ਦੂੰਗੇ ਨੇੜੇ ਇੰਨੀ ਦੂਰ।
ਹੈਂ, ਸਾਡੇ ਨਾ ਇੱਥੇ ਕਿ ਉਮਰਾ ਮਾਰਕੀਟ ਆ, ਤੁਹਾਡੇ ਵੀ ਹੋਣੀ ਆ ਕਿਤੇ ਇੱਥੇ ਇੰਗਲੈਂਡ 'ਚ ਤਾਂ ਕਈ ਮਾਰਕੀਟ ਆ ਉਮਰਾ। ਇੱਥੇ ਜਾਣੀ ਅਰਬੀਆਂ ਦੀ ਆ ਇਹ, ਇੱਥੇ ਸਮਾਨ ਵਧੀਆ ਮਿਲਦਾ। ਇੱਥੇ ਵੀ ਆਪਣਾ ਇੰਡੀਅਨ ਸਮਾਨ ਵੀ ਮਿਲ ਜਾਂਦਾ, ਪਾਕਿਸਤਾਨੀ ਵੀ ਮਿਲ ਜਾਂਦਾ ਅਤੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਉਰੇ ਸਹੀ ਰੇਟ ਨਾਲ ਨਾ। ਅਚਾਰ ਅਚੂਰ ਮਿਲ ਜਾਂਦੇ ਆ, ਜੂਸ
ਆ ਚੀਜ਼ ਠੀਕ ਆ ਨਾ।
ਲੈਣਾ? ਲਓ ਜੀ ਲਓ।
ਟਰਾਲੀ ਲੈ ਲਈ।
ਟਰੋਲੀ ਕਿੱਥੇ ਆ? ਲੈ ਲੈ ਇੱਕ ਬਾਸਕਟ ਜੀ। ਉਹ ਇਹ ਤਾਂ ਬਾਸਕਟ ਵੀ ਬਹੁਤ ਬੜੀ ਹੈ, ਟਰੋਲੀ ਉਹ ਆ। ਹੂੰ
ਕੱਕੜੀਆਂ ਆਈਆਂ ਪਈਆਂ
ਹੂੰ ਕਰਾਂ
ਹਨਾ, ਪਰ ਪੱਕੀਆਂ ਹੈ।
ਪੱਕੀ ਤਾਂ ਪਈ ਆ। ਇੱਥੇ ਸਬਜ਼ੀ ਦੀ ਵੈਰਾਈਟੀ ਮਿਲ ਵਧੀਆ ਹੁੰਦੀ ਹੈ, ਸਬਜ਼ੀ ਦੀ ਵੈਰਾਈਟੀ ਉਰੇ ਵਧੀਆ ਹੁੰਦੀ ਉਮਰਾ ਦੇ ਵਿੱਚ। ਲੈ ਲਾ ਲੈ ਲਾ ਜੋ ਵੀ ਲੈਣਾ। ਆਪਾਂ ਵੀ ਲੈਣੀ ਖਜੂਰਾਂ ਹਨਾ।
ਯਾ
ਕੀ ਆ?
ਚਿਕਨ ਵਾਲੇ ਆ ਨਾ।
ਹਾਂ,
ਹਾਂ, ਬੀਫ ਵਾਲੇ ਤਾਂ
ਚਿਕਨ ਹੋਣਾ ਇਹ ਤਾਂ, ਹੋਰ ਕਿਆ ਹੋਣਾ। ਇੱਥੇ ਡਰਾਈ ਫਰੂਟ ਵਧੀਆ ਮਿਲ ਜਾਂਦਾ। ਮੈਂ ਕਿਹਾ ਇਹਨਾਂ ਦੇ ਡਰਾਈ ਫਰੂਟ ਵਧੀਆ ਹੁੰਦਾ ਉਰੇ ਕਿ ਨਹੀਂ?
ਨਹੀਂ। ਆ ਲੈਣਾ ਕਿਉਂ ਕੇ ਖਾਇਆ ਕਰਨੇ ਆ।
ਅੰਜੀਰ ਖਾਏਗਾ ਨਹੀਂ? ਅੰਜੀਰ ਲਓ ਮਹਾਰਾਜ, ਦੋ ਸੌ ਗ੍ਰਾਮ ਸਸਤੀ ਪੈਂਦੀ ਹੈ, ਫੋਰ ਪਾਉਂਡ ਦੀ ਪੈਣੇ ਹੈ ਨਾ। ਚਾਰ ਸੌ ਗ੍ਰਾਮ ਚਾਰ ਸੌ ਨੜਿੰਨਵੇਂ ਦੀ ਲਾਈ ਵੀ ਹੈ। ਇਹ ਨੜਿੰਨਵੇਂ ਮਹਿੰਗੀ ਕਦੇ ਲਾਈ ਵੀ ਹੈ ਬਈ?
ਇਹ ਤੋਂ ਆਪਾਂ ਕਿਹੜੀਆਂ ਲੈਣੀਆਂ?
ਡੇਟਸ ਲੈ ਕਿਹੜੀ ਲੈਣੀ ਹੈ?
ਆ ਲੈ ਕੇ ਗਈ ਸੀ ਪਹਿਲਾਂ ਡੱਬਾ।
ਆਹ ਵਾਲੀ
ਹਾਂਜੀ।
ਆ ਲੈ ਪਕੜ। That's it. ਇਹ ਮਾਰਕੀਟ ਦੇ ਵਿੱਚ ਨਾ ਕਬਾਬ ਵੀ ਬਹੁਤ ਤਰ੍ਹਾਂ ਦਾ ਮਿਲਦਾ ਹੈ ਨਾ, ਬਹੁਤ ਸਾਰਾ ਕਬਾਬ ਰੈਡੀ ਟੂ ਈਟ ਹੁੰਦਾ, ਬਸ ਤੁਸੀਂ ਗਰਮ ਕਰੋ, ਖਾਓ, ਹੈ ਨਾ।
ਹੂੰ ਹਾਂ,
ਹੂੰ ਆਹ ਦਿਖਾਇਆ ਕਿੱਥੇ ਆ ਇਹਨਾਂ ਨੂੰ ਬਈ।
ਛੇ ਪੀਸ।
ਇਹ ਦੇਖੋ ਚਿਕਨ ਸੀਖ ਕਬਾਬ।
ਹੂੰ ਅੱਗੇ ਤੋਂ
ਹੂੰ ਬਹੁਤ ਸਾਰੇ ਕਬਾਬ, ਸਮੋਸੇ ਡੀਪ ਫਰੀਡ ਫਰੀਜ਼ ਕਰੇ ਹੋਏ, ਤੁਸੀਂ ਘਰਾਂ ਲੈ ਜਾਓ, ਤਲੋ। ਹੂੰ ਇਹ ਕੀ ਚੀਜ਼ ਆ?
ਕਬਾਬ।
ਲਾ ਵੀ ਕਬਾਬ ਪਏ ਨੇ।
ਹੂੰ
ਇਹ ਦਸ ਪਾਉਂਡ ਦੇ ਚਾਰ ਸੌ ਗ੍ਰਾਮ ਦੇ ਕਰੀਬ ਆ। ਇਹ ਵੀ ਤੁਸੀਂ ਗਰਮ ਕਰੋ ਮਾਈਕਰੋ ਓਵਨ ਦੇ ਵਿੱਚ ਤੇ ਬਸ। ਇੱਥੇ ਇਦਾਂ ਦੀ ਚੀਜ਼ਾਂ ਵਧੀਆ ਮਿਲਦੀਆਂ ਕਿ ਨਹੀਂ?
ਹੂੰ
ਮੋਮਸ, ਤੇਰੇ ਫੇਵਰੇਟ ਮੋਮਸ। ਆ ਦੇਖ ਕਬਾਬ ਕਿੰਨੇ ਪਏ ਆ। ਕਬਾਬ ਬਹੁਤ ਆ ਇੱਥੇ, ਕਬਾਬ ਤਾਂ ਹਰ ਤਰ੍ਹਾਂ ਦਾ ਹੀ ਆ। ਉਹ ਦੇਖ, ਆਹ ਸਾਰੇ ਕਬਾਬ ਪਏ।
ਆਪਾਂ ਪਹਿਲਾਂ ਲੈਂਦੇ ਸੀ, ਹੁਣ ਨਹੀਂ ਖਾਂਦੇ ਹਨਾ ਤੁਸੀਂ ਖਾਂਦੇ।
ਮੈਂ ਨਹੀਂ ਖਾਂਦਾ, ਤੂੰ ਤਾਂ ਖਾ ਲੈਂਦੀ ਆ। ਆਹ ਕੀ ਆ? ਟਰਕੀ ਵਿੰਗਸ।
ਪੁਰਾਣਾ
ਆ ਪ੍ਰਾਊਨ ਦੀ ਵੈਰਾਈਟੀ ਦੇਖ, ਕਾਫੀ ਬੜੇ ਨਹੀਂ ਹੈਗੇ?
ਜਿਹੜੇ ਮੈਂ ਲੈ ਕੇ ਸੀ ਉਹ ਵੀ ਆ ਗਈ ਸੀ।
ਕਿੰਗ ਪ੍ਰਾਊਨ।
ਹਾਂ।
ਹੂੰ ਉਹ ਇੱਥੇ ਨਾ ਵੈਰਾਈਟੀ ਬਹੁਤ ਆ ਉਮਰਾ ਦੇ ਵਿੱਚ ਨਾ, ਵੈਰਾਈਟੀ ਬਹੁਤ ਆ। ਮੈਂ ਕੋਈ ਉਹ ਨਹੀਂ ਕਰ ਰਿਹਾ ਇਹਨਾਂ ਦੀ ਪ੍ਰਮੋਸ਼ਨ, ਬਾਕੀ ਮੈਂ ਤਾਂ ਆਇਆ ਸੀਗਾ ਵੀਡੀਓ ਬਣਾਉਣ, ਪਰ ਉਹ ਮੈਂ ਕਿਹਾ ਦੱਸ ਦਿੰਦਾ ਵੀ ਇਹ 'ਚ ਵੈਰਾਈਟੀ ਬਹੁਤ ਸੋਹਣੀ ਆਉਂਦੀ। ਇਹ ਟਰਕਿਸ਼ ਮਾਰਕੀਟ ਲੱਗਦੀ ਆ ਕਿ ਚੀਜ਼ ਆ ਬਈ। ਇਹਨਾਂ ਦੀਆਂ ਸਵੀਟਸ ਆ ਕੋਈ ਡਰਾਈ ਫਿਗਸ, ਪੀਨਟਸ, ਵਾਲਨਟਸ। ਉਹ ਇਹਦਾ ਪਤਾ ਨਹੀਂ ਕਿਆ ਲੈਣ ਲੱਗ ਗਈ। ਹਾਂਜੀ, ਕੀ ਲੈਣ ਲੱਗੀ? Cheese patty,
ਹੂੰ
potato patty, chips patty, ਸਭ ਸਮਾਨ ਮਿਲਦਾ ਇੱਥੇ।
ਹੂੰ
ਕਿਹੜਾ ਹੈ? ਸਨਫਲਾਵਰ ਆਇਲ ਅੱਠ ਸੌ ਨੜਿੰਨਵੇਂ। ਦੇਸੀ ਘੀ ਦੇਖ ਤੂੰ, ਦੇਸੀ ਘੀ ਕਿੰਨੇ ਲੱਗਿਆ ਵਾ? ਅੱਠ ਸੌ ਨੜਿੰਨਵੇਂ ਇੱਕ ਕਿਲੋ।
ਹੂੰ
ਜਾਂ ਕੇ ਟੀ ਸੀ ਦਾ, ਉਹ ਕਈ ਕੰਪਨੀਆਂ ਦਾ, ਖਾਨਮ ਦਾ, ਨੀਚੇ ਹਰ ਤਰ੍ਹਾਂ ਦੇਸੀ ਘੀ।
ਉਹ ਹੋਮਮੇਡ ਲੱਗਦਾ।
ਕਿਹੜਾ? ਸਾਫੀ, ਮੈਨੂੰ ਲੱਗਦਾ ਪਾਕਿਸਤਾਨੀ ਕੰਪਨੀ ਹੈ ਸਾਫੀ।
ਹੂੰ ਦਾਣੇਦਾਰ ਆ ਨਾ।
ਹੂੰ ਔਰ
ਦਸ ਅਠਾਰਾਂ ਪਾਉਂਡ ਦਾ।
ਹੂੰ ਅਠਾਰਾਂ ਪਾਉਂਡ ਦਾ ਦੋ ਲੀਟਰ, ਦੋ ਲੀਟਰ ਕੋਕੋਨਟ ਆਇਲ।
ਹੂੰ ਹੂੰ
ਰੇਟਾਂ ਦਾ ਪਤਾ ਲੱਗਦਾ। ਅਚਾਰ ਅਚੂਰ ਸਭ ਕੁਛ ਆ, ਅਚਾਰ ਇੱਧਰ ਪਏ। That's it.
ਫਰੈਸ਼ ਮੀਟ, ਬੋਨਲੈਸ, ਪੂਰੀ ਲੈਗ ਪਈ ਹੈ, ਲੈਮ ਸ਼ੋਲਡਰ ਤਿੰਨ ਸੌ ਨੜਿੰਨਵੇਂ ਨੂੰ ਕੇਜੀ।
ਹੂੰ
ਫਿਰ ਮਸਾਲਾ ਲੱਗੇ ਹੋਏ ਪਏ ਆ ਸਾਰੇ।
ਮੇਰੀ
ਹਾਂ, ਮੈਰੀਨੇਟ ਮੈਰੀਨੇਟ ਕਰਿਆ ਉਹ ਘਰ ਜਾ ਕੇ ਤੂੰ ਲਾ ਦੇ ਬਸ ਉਹਦੇ ਵਿੱਚ। ਸਭ ਬਰਤਨ ਮਿਲਦੇ ਆ। ਆਟਾ ਤੂੰ ਕਿਹੜਾ ਕਹਿੰਦੀ ਕਿਹਦੀ ਆਟਾ ਉਰੇ?
ਸ਼ੇਰਾ।
ਇਹ ਤਾਂ ਚੱਕੀ ਆਟਾ,
ਇਹ ਚ ਨਹੀਂ ਗਾ ਤਾਂ ਫਾਲਤੂ ਚ ਸ਼ੇਰਾ।
ਉਹ
ਮੈਂ ਆ ਲੈ ਕੇ ਜਾਣਾ ਮਲਟੀਗ੍ਰੇਨ, ਇੱਥੇ ਸਾਰੇ ਆਟੇ ਮਿਕਸ ਹੁੰਦੇ।
ਮਲਟੀਗ੍ਰੇਨ।
ਹਾਂ,
ਹੂੰ ਇਹਨੇ ਨਾ ਉਹਦੇ ਵਿੱਚ ਕਿਸੇ ਬਲੌਗ ਦੇ ਵਿੱਚ ਦੇਖ ਲਿਆ, ਕਹਿੰਦੇ ਕੈਨੇਡਾ ਵਾਲੇ ਸ਼ੇਰ, ਕਿਹੜਾ ਆਟਾ ਸੀਗਾ, ਸ਼ੇਰ ਸ਼ੇਰ ਆਟਾ ਯੂਜ਼ ਕਰਦੇ ਆ, ਕਹਿੰਦੇ ਉੱਥੇ ਸ਼ੇਰ ਆਟਾ ਬਹੁਤ ਵਧੀਆ ਆਉਂਦਾ।
ਇਹਨਾਂ ਦਾ ਚੱਲਦਾ।
ਉਹ ਇੱਥੇ ਵੀ ਆਉਂਦਾ ਕਿਸੇ ਮਾਰਕੀਟ ਦੇ ਵਿੱਚ, ਪਰ ਹਰ ਇੱਕ ਮਾਰਕੀਟ 'ਚ ਨਹੀਂ ਆਉਂਦਾ ਉਹ ਸ਼ੇਰ ਆਟਾ। ਕਹਿੰਦੇ ਵਧੀਆ ਹੁੰਦਾ ਹੈ ਸ਼ੇਰ ਆਟਾ।
ਤੈਨੂੰ ਪਤਾ ਜੇ ਪੌਣੇ ਨਾਲ ਰੋਟੀ ਦੱਬਣੀ ਹੋਵੇ ਇਹਦੇ ਨਾਲ, ਹੈਨਾ?
ਹਾਂ, ਇਹ ਆਹੋ, ਇਹ ਤੇ ਤੁਸੀਂ ਹੱਥ ਨਹੀਂ ਲੈਣੇ ਅੱਜ ਕੱਲ੍ਹ, ਤਾਂ ਇਹਦੇ ਨਾਲ ਤੁਸੀਂ ਰੋਟੀ ਦੱਬਣ ਰੋਟੀ ਦੱਬਣੇ ਵਾਲੀ ਆ।
ਨੜਿੰਨਵੇਂ ਪੀ ਪੰਜ ਨੜਿੰਨਵੇਂ ਪੀ। ਰੋਟੀ ਪਰਾਠਾ। ਹਾਂ, ਯਾ ਮੰਨਣ ਤਾਂ ਨਹੀਂ ਹੋਗਾ।
ਲੈ ਲਓ, ਲੈ ਲਓ ਜੀ ਲੈਣਾ। ਅੱਗੇ ਨੂੰ ਆਪਾਂ ਨੇ ਹੱਥ ਤਾਂ ਹਿਲਾਣੇ ਨਹੀਂ ਨਾ। ਹੂੰ ਜੋ ਮਰਜ਼ੀ ਲਓ ਬਾਈ। ਹੁਣ ਅੱਗੇ ਨੂੰ, ਅੱਗੇ ਤਾਂ ਬੀਬੀਆਂ ਪੋਣੇ ਨਾਲ ਦੱਬ ਦੱਬ ਕੇ ਰੋਟੀਆਂ ਬਣਾਉਂਦੀਆਂ ਹੁੰਦੀਆਂ ਸੀ ਹਨਾ, ਹੁਣ ਉਹਦੇ ਵਾਸਤੇ ਵੀ ਕਹਿੰਦੇ ਲੱਕੜਾਂ ਆਉਣ ਲੱਗ ਗਈ।
ਹਾਂ, ਉਹ
ਪਰਫਿਊਮ, ਪਰਫਿਊਮ ਦੀ ਨਾ ਆਹ ਵੈਰਾਈਟੀ ਬਹੁਤ ਵਧੀਆ, ਬਹੁਤ ਵਧੀਆ ਪਰਫਿਊਮ। ਇਹ ਥੋੜ੍ਹਾ ਜਿਹਾ ਤੁਸੀਂ ਰੱਬ ਕਰੋ, ਪਰਫਿਊਮ ਆਇਲ ਆ ਦਰਅਸਲ ਇਹ, ਅਤੇ ਇਹਨਾਂ ਦੀ ਫਰੈਗਰੈਂਸ ਨਾ ਬਹੁਤ ਟਾਈਮ ਰਹਿੰਦੀ ਹੈ ਇੱਥੇ। ਇਹ ਦੂਏ ਸਪਰੇਅ ਪਰਫਿਊਮ ਨਾਲੋਂ ਜ਼ਿਆਦਾ ਵਧੀਆ। ਮੈਂ ਵੀ ਪਹਿਲਾਂ ਲੈ ਕੇ ਗਿਆ ਸੀਗਾ ਇੱਕ ਦੋ, ਬਹੁਤ ਵਧੀਆ ਪਰਫਿਊਮ ਹੈ। ਇਹਨੂੰ ਸਿਰਫ ਉਰੇ ਗਰਦਨ 'ਤੇ ਰੱਬ ਕਰ ਲਓ ਤੁਸੀਂ ਜਾਂ ਕਿਤੇ ਵੀ ਕੰਨ ਪਿੱਛੇ, ਤਾਂ ਬੜੀ ਸਾਰਾ ਦਿਨ ਇਹਦੀ ਖੁਸ਼ਬੂ ਆਈ ਜਾਂਦੀ। ਤਾਂ ਹੈ ਵੀ ਬਹੁਤੇ ਮਹਿੰਗੇ ਨਹੀਂ, ਟੂ ਨਾਈਨਟੀ ਨਾਈਨ ਨੂੰ ਆ ਜਾਂਦੀ ਹੈ ਕਿੰਨੀ ਕੁ ਸ਼ੀਸ਼ੀ, ਅਤੇ ਅਲੱਗ ਅਲੱਗ ਤਰ੍ਹਾਂ ਦੇ ਤੁਸੀਂ ਲੈ ਸਕਦੇ ਆ। ਸਾਰੇ ਪਰਫਿਊਮ ਪਏ ਆ। ਇਹਦੇ 'ਚ ਰੱਖ ਲਿਆ, ਪੇ ਕਰ ਤੂੰ ਰਿਸੀਟ।
ਇਹ ਲੇਟ ਤੱਕ ਖੁੱਲੀ ਰਹਿੰਦੀ ਹੋਣੀ ਆ।
ਹੂੰ ਹੂੰ ਹੁਣ ਤਾਂ ਸਾਰੇ ਮਾਰਕੀਟ ਵਾਲਿਆਂ ਨੇ ਆਹ ਕਿਆ ਕਹਿੰਦੇ ਆ, ਬੈਗ ਵੀ ਪੇਡ ਕਰਤੇ ਹੈ ਨਾ, ਕੋਈ ਵੀ ਮਾਰਕੀਟ ਵਾਲਾ ਨਹੀਂ ਦਿੰਦਾ।
ਦਸ ਨੌ ਦਸ ਵਜੇ ਤੱਕ। ਹਾਂ, ਨਾ।
ਅੱਗੇ ਸਾਰੀਆਂ ਮਾਰਕੀਟਾਂ ਵਾਲੇ ਫ੍ਰੀ 'ਚ ਦਿੰਦੇ ਸੀਗੇ ਬੈਗ, ਹੁਣ ਤਾਂ ਮੈਨੂੰ ਲੱਗਦਾ ਪੰਜ ਪੰਜ ਕਿੰਨੇ five P five P ten P ਪੰਜ ਪੀ ਦਸ ਪੀ ਦਾ ਹੁਣ ਦਿੰਦੇ।
ਹੂੰ ਹੂੰ ਹਾਂ, ਪੰਜ ਪੰਜ, ਹਾਂ। ਫਾਈਵ ਪੀ ਵਾਲਾ ਬਿਲਕੁਲ ਮਾੜਾ।
ਫਾਈਵ ਪੀ ਵਾਲਾ ਤਾਂ ਰਿਹਾ ਹੀ ਨਹੀਂ ਹੁਣ ਕੰਮ।
ਹਾਂ, ਹੈਗਾ, ਪਰ ਉਹ ਜਦ ਇੰਨਾ ਉਹ ਨੀਗਾ, ਕਾਮਯਾਬ ਨੀਗਾ।
ਮੈਂ ਸੋ ਮਾਰਕੀਟਾਂ ਤਕਰੀਬਨ ਸਾਰੀਆਂ ਬੰਦ ਹੋ ਚੱਲੀਆਂ, ਸ਼ਾਮ ਦਾ ਟਾਈਮ ਹੋ ਗਿਆ, ਸਭ ਮਾਰਕੀਟਾਂ ਬੰਦ ਆ। ਮੈਂ ਜਿਹੜੀ ਮਾਰਕੀਟ ਦੀ ਗੱਲ ਕਰਦੀ ਸੀ ਉਹ ਉਮਰ ਆ। ਵਧੀਆ ਸਮਾਨ ਹੁੰਦਾ ਇਹਦੇ ਵਿੱਚ, ਕੋਈ ਬਹੁਤ ਜ਼ਿਆਦਾ ਮਹਿੰਗਾ ਵੀ ਤਾਂ ਨਹੀਂ ਕਹਿ ਸਕਦੇ ਖੈਰ, ਪਰ ਵੈਰਾਈਟੀ ਬਹੁਤ ਹੁੰਦੀ ਹੈ ਇਹਦੇ ਵਿੱਚ।
ਕਿਹਦੇ ਚ? ਹਾਂ ਹਾਂ
ਉਮਰਾਂ ਦੇ ਵਿੱਚ, ਉਮਰਾਂ 'ਚ ਵੈਰਾਈਟੀ ਹੁੰਦੀ ਹੈ ਬਹੁਤ ਜ਼ਿਆਦਾ।
ਹੂੰ ਪਰ ਨਹੀਂ, ਉਮਰਾ ਥੋੜੀ ਮਹਿੰਗੀ ਆ ਹੋਰ ਮਾਰਕੀਟਾਂ ਨਾਲੋਂ।
ਮਹਿੰਗੀ ਆ?
ਹੂੰ।
ਅੱਛਾ, ਮੈਂ ਉਹੀ ਕਹਤਾ ਸਸਤੀ ਮਹਿੰਗੀ ਆ ਬਾਈ, ਮੈਡਮ ਕਹਿੰਦੀ ਮਹਿੰਗੀ ਆ, ਪਰ ਵੈਰਾਈਟੀ ਮਿਲ ਜਾਂਦੀ ਹੈ।
ਨਹੀਂ, ਮਹਿੰਗੀ। ਹੂੰ ਹੂੰ ਹਾਂ
ਅੱਛਾ, ਮੈਂ ਉਹਦੀ ਸਬਜ਼ੀ ਦੀ ਵੈਰਾਈਟੀ ਬਹੁਤ ਵਧੀਆ ਇਹਦੇ 'ਚ, ਹੈ ਨਾ?
ਹਾਂ।
ਫਰੈਸ਼ ਸਬਜ਼ੀ ਹੁੰਦੀ ਹੈ ਤਕਰੀਬਨ ਜ਼ਿਆਦਾਤਰ। ਚੱਲੀਏ ਹੁਣ। ਗੱਡੀ ਕੱਲ੍ਹ ਵੀ ਚਾਰਜ ਲਾਣੀ ਭੁੱਲ ਗਿਆ, ਜਮਾਂ ਹੀ ਥੋੜ੍ਹੀ ਰਹਿ ਗਈ ਤੀ ਜਦ ਸਵੇਰੇ ਉੱਠਿਆ। ਮੈਂ ਕਿਹਾ ਹੁਣ ਆਂਦੇ ਪਹਿਲੀ, ਮੈਂ ਕਿਹਾ ਪਹਿਲਾਂ ਇਹਨੂੰ ਚਾਰਜ ਲਾਇਆ ਜਾਵੇ, ਹੈ ਨਾ। ਹੁਣ ਮੈਂ ਪਹਿਲਾਂ ਹੀ ਚਾਰਜ ਲਾਤੀ ਗੱਡੀ ਅਤੇ ਬਾਅਦ ਵਿੱਚ ਬਟਨ ਦੇ ਕਹਣਾ ਰਾਤ ਨੂੰ ਦੱਬ ਦਾਂਗੇ, ਔਨ ਔਨ ਰਾਤ ਨੂੰ ਕਰਾਂਗੇ। ਉਹ ਗੱਡੀ ਚਾਰਜ ਲਾਤੀ ਹੈ ਜੀ ਆ ਕੇ, ਕਿਉਂਕਿ ਸਵੇਰੇ ਕਿਤੇ ਜਾਣਾ ਹੁੰਦਾ ਫਿਰ ਸਾਜਰੇ ਫਾਇਦੇ 'ਚ ਰਹਿੰਦਾ ਬੰਦਾ। ਕਈ ਵਾਰ ਭੁੱਲ ਜਾਂਦਾ ਨਾ ਬੰਦਾ ਜਦ ਰਾਤ ਨੂੰ ਗੱਡੀ ਲਾਣੀ ਚਾਰਜ, ਫਿਰ ਔਖਾ ਹੋ ਜਾਂਦਾ। ਜਾਂ ਸਵੇਰੇ ਉੱਠਦੇ ਆ ਕਈ ਵਾਰ ਚਾਰਜ ਨਹੀਂ ਹੁੰਦੀ। ਆਹ ਪੰਗਾ ਇਹਨਾਂ ਦਾ ਗੱਡੀਆਂ ਦਾ। ਪੈਟਰੋਲ ਡੀਜ਼ਲ ਹੋਵੇ ਗੱਡੀ, ਬੰਦੇ ਨੂੰ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਬਿੱਲੀ ਤਾਂ ਨਹੀਂ ਕਿਤੇ ਅੰਦਰ? ਬਿੱਲੀ ਆਪਣੀ
ਅੱਛਾ, ਅੰਦਰ ਵੜ ਗਈ ਹੁਣ।
ਵੜ ਗਿਆ ਨਾ ਅੰਦਰ?
ਹਾਂ, ਕਿਤੇ ਬਾਹਰ ਨਿਕਲ ਗਿਆ।
ਨਹੀਂ, ਦੇਖੀ ਬਾਬਾ, ਨਹੀਂ ਨਹੀਂ, ਇਹਦਾ ਕੁਝ ਨਹੀਂ ਪਤਾ ਲੱਗਦਾ ਕਈ ਵਾਰ, ਹਨਾ, ਨਿਕਲ ਜਾਂਦਾ ਬਾਬਾ ਨਾਲ ਲੱਗਦੀ।
ਓਕੇ। ਹੂੰ। ਪ੍ਰਿਯੰਕਾ।
ਹੋ ਪ੍ਰਭੂ, ਕਿੱਥੇ ਆ ਫਿਰਦਾ ਦੇਖ, ਆਹ ਕਿੱਥੇ ਫਿਰਦਾ, ਉਹ ਕਿੱਥੇ ਫਿਰਦਾ ਸ਼ੁਭੂ? ਓਏ ਟੇਬਲ ਤੇ ਚੜ੍ਹੀ ਫਿਰਦਾ, ਹੁਣ ਇੱਧਰ ਨੂੰ ਭੱਜ ਗਿਆ। ਓਏ ਸ਼ੁਗਾ, ਪੂੰਛ ਦੇ ਕਿੱਦਾਂ ਹਿਲਾਉਂਦਾ ਸ਼ੋਨੂ, ਗਿੱਜ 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 ਗਿੱਜ। ਲੈ ਬੈੱਡ ਥੱਲੇ ਵੜ ਜਾਣਾ। ਸੋ ਵੀ ਦੋਸਤੋ, ਆਹ ਸੀਗਾ ਸਾਡਾ ਅੱਜ ਦਾ ਬਲੌਗ। ਅਗਰ ਪਸੰਦ ਆਇਆ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਮੇਰਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਤਦ ਤੱਕ ਸਤਿ ਸ੍ਰੀ ਅਕਾਲ, ਰੱਬ ਰਾਖਾ।